ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਸੇਬਾਂ ਦਾ ਹਲਵਾ। ਸੇਬਾਂ ਨੂੰ ਪਹਿਲਾਂ ਆਪਾਂ ਪਾਣੀ ਦੇ ਨਾਲ ਸਾਫ਼ ਨਾਲ ਧੋ ਲੈਤਾ। ਹੁਣ ਆਪਾਂ ਇਹਨਾਂ ਨੂੰ ਕੱਟ ਲਾਵਾਂਗੇ ਤੇ ਜਿਹੜੇ ਇਹਨਾਂ ਦੇ ਆ ਪੀਸ ਹੁੰਦੇ ਨੇ ਵਿੱਚੋਂ ਬੀਜ, ਇਹ ਆਪਾਂ ਚੰਗੀ ਤਰ੍ਹਾਂ ਕੱਢ ਦੇਣੇ ਹੈਗੇ ਤਾਂ ਕਿ ਆਪਣਾ ਜਿਹੜਾ ਕੱਦੂਕਸ ਸੇਬਾਂ ਦਾ ਉਹ ਵਧੀਆ ਹੋ ਜਾਵੇ। ਹੁਣ ਆਪਾਂ ਇੱਕ ਕੱਦੂਕਸ ਲੈ ਕੇ ਉਸ ਨੂੰ ਚੰਗੀ ਤਰ੍ਹਾਂ ਕੱਦੂਕਸ ਕਰ ਲੈਣਾ ਗਾ ਛਿਲਕੇ ਸਮੇਤ ਹੀ। ਇਸੇ ਤਰ੍ਹਾਂ ਹੀ ਆਪਾਂ ਜਿਹੜਾ ਕੱਦੂਕਸ ਆ ਉਹ ਕਰ ਲੈਣਾ ਗਾ ਸੇਬ। ਜਿਹੜਾ ਛਿਲਕਾ ਗਾ ਜੀ ਸੇਬ ਦਾ, ਉਹ ਇਸੇ ਤਰ੍ਹਾਂ ਹੀ ਲਹਿ ਜਾਊਗਾ, ਆਪਾਂ ਨੂੰ ਛਿੱਲਣ ਦੀ ਵੀ ਲੋੜ ਨਹੀਂ ਹੈਗੀ। ਤੇ ਆਪਾਂ ਸਾਰਾ ਕੱਦੂਕਸ ਆ ਜਿਹੜਾ ਉਹ ਕਰ ਲੈਤਾ ਗਾ, ਕਿਉਂਕਿ ਆਪਾਂ ਜਿਹੜਾ ਸੇਬ ਸੀਗਾ ਉਹ ਪਹਿਲਾਂ ਹੀ ਧੋ ਲੈਤੇ ਸੀਗੇ। ਹੁਣ ਆਪਾਂ ਜਿਹੜਾ ਕੱਦੂਕਸ ਆ ਉਹ ਕਰ ਲੈਤਾ ਤੇ ਹੁਣ ਆਪਾਂ ਇਸ ਦਾ ਹਲਵਾ ਬਣਾਉਣੇ ਆ। ਘਿਓ ਸੀ ਜਿਹੜਾ ਆਪਾਂ ਜੀ ਕੜਾਹੀ ਦੇ ਵਿੱਚ ਪਾ ਲੈਤਾ। ਹੁਣ ਆਪਾਂ ਜਿਹੜੇ ਡਰਾਈ ਫਰੂਟ ਨੇ ਉਹਨਾਂ ਨੂੰ ਆਪਾਂ ਤਲ ਲੈਣਾ ਗਾ ਦੋ ਚਾਰ ਮਿੰਟਾਂ ਦੇ ਲਈ। ਇਹਨਾਂ ਨੂੰ ਆਪਾਂ ਤਲ ਲਵਾਂਗੇ ਤਾਂ ਕਿ ਜਿਹੜਾ ਆਪਣਾ ਇਹ ਡਰਾਈ ਫਰੂਟ ਆ, ਇਹਨਾਂ ਨੂੰ ਜਿਹੜੀ ਸਲਾਬ ਜਿਹੀ ਹੁੰਦੀ ਅੱਜ ਕੱਲ੍ਹ ਮੌਸਮ ਦੇ ਨਾਲ, ਉਹ ਠੀਕ ਹੋ ਜਾਂਦੀ ਹੈਗੀ, ਯਾਨੀ ਕਿ ਵਧੀਆ ਬਣ ਜਾਣਗੇ। ਥੋੜ੍ਹਾ ਜਿਹਾ ਇਹਨਾਂ ਨੂੰ ਆਪਾਂ ਹਲਕੇ ਜਿਹੇ ਹੀ ਬਰਾਊਨ ਕਰਾਂਗੇ, ਜ਼ਿਆਦਾ ਨਹੀਂ ਤਲਾਂਗੇ। ਹੁਣ ਆਪਾਂ ਜਿਹੜੇ ਡਰਾਈ ਫਰੂਟ ਨੇ ਜੀ ਉਹ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੇ। ਹੁਣ ਜਿਹੜਾ ਘਿਓ ਸੀਗਾ ਵਿੱਚ ਜੀ, ਉਸ ਦੇ ਵਿੱਚ ਆਪਾਂ ਜਿਹੜਾ ਸੇਬ ਆਪਾਂ ਕੱਦੂਕਸ ਕਰਿਆ ਗਾ, ਇਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਥੋੜ੍ਹਾ ਜਿਹਾ ਪਾਣੀ ਜਿਹੜਾ ਵਿੱਚ ਹੁੰਦਾ ਗਾ ਨਿਚੋੜ ਕੇ ਹੀ ਪਾਵਾਂਗੇ। ਨਾਲ ਨਾਲ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਸੇਬਾਂ ਦੇ ਵਿੱਚ ਜਿਹੜਾ ਪਾਣੀ ਸੀਗਾ ਜੀ ਉਹ ਸੁੱਕਣ ਲੱਗ ਗਏ, ਸੁੱਕਣ ਲੱਗ ਗਿਆ ਗਾ ਪਾਣੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੋਰ ਪਕਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਹੁਣ ਆਪਾਂ ਇਸ ਦੇ ਵਿੱਚ ਜਿਹੜਾ ਫੂਡ ਕਲਰ ਆ ਉਹ ਵੀ ਆਪਾਂ ਪਾ ਦੇਵਾਂਗੇ ਤਾਂ ਕਿ ਆਪਣਾ ਜਿਹੜਾ ਕਲਰ ਆ ਤੇ ਵਧੀਆ ਬਣ ਜਾਵੇ।
ਹੁਣ ਆਪਾਂ ਇਸ ਦੇ ਵਿੱਚ ਜਿਹੜੀ ਚੀਨੀ ਆ ਉਹ ਐਡ ਕਰ ਦਾਂਗੇ। ਮਿੱਠਾ ਆਪਦੇ ਹਿਸਾਬ ਦੇ ਨਾਲ ਆਪਾਂ ਪਾ ਸਕਦੇ ਹਾਂ। ਇਸ ਨੂੰ ਆਪਾਂ ਹੋਰ ਵੀ ਚੰਗੀ ਤਰ੍ਹਾਂ ਜਿਹੜਾ ਪਕਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਇਸ ਨੂੰ ਹਿਲਾਉਂਦੇ ਰਹਾਂਗੇ। ਹੁਣ ਆਪਾਂ ਇਸ ਦੇ ਵਿੱਚ ਜਿਹੜੇ ਡਰਾਈ ਫਰੂਟ ਆ, ਪਹਿਲਾਂ ਆਪਾਂ ਤਲੇ ਸੀ ਬਦਾਮ ਤੇ ਕਾਜੂ, ਉਹ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ। ਆਪਣਾ ਹਲਵਾ ਬਣ ਕੇ ਹੋ ਗਿਆ ਤਿਆਰ। ਆਪਾਂ ਗੈਸ ਕਰ ਦਿੱਤਾ ਬੰਦ। ਹੁਣ ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਸੇਬਾਂ ਦਾ ਹਲਵਾ ਬਣ ਕੇ ਹੋ ਗਿਆ ਜੀ ਤਿਆਰ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜੀ ਰੈਸਪੀ ਲੈ ਕੇ। ਧੰਨਵਾਦ ਜੀ।